ਦੇਖੋ, ਇਸ ਵੇਲੇ ਜਿਹੜੀ ਲੜਾਈ ਆ ਉਹ ਲੋਕਤੰਤਰ ਨੂੰ ਬਚਾਉਣ ਤੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਆ, ਤੇ ਜਿਹਦੇ ਕਰਕੇ ਇੱਕ ਇੰਡੀਆ ਅਲਾਇੰਸ ਬਣਿਆ ਤੇ ਇੰਡੀਆ ਅਲਾਇੰਸ ਦਾ ਪਾਰਟ ਹੈ ਆਮ ਆਦਮੀ ਪਾਰਟੀ। ਤੇ ਆਮ ਆਦਮੀ ਪਾਰਟੀ ਦਾ ਜਿਹੜਾ ਇਸ ਵੇਲੇ ਕੈਂਡੀਡੇਟ ਹੈ, ਲੋਕਲ ਕੈਂਡੀਡੇਟ ਹੈ, ਉਹਦੇ ਕੋਲ ਕੈਪੇਬਿਲਿਟੀ ਹੈ, he can raise the issues, he knows every issue of the Ludhiana. ਤੇ ਜੇ ਆਪਾਂ ਲੁਧਿਆਣੇ ਦੀ ਬੁਲੰਦ ਆਵਾਜ਼ ਲੋਕਲ ਬੰਦੇ ਨੂੰ ਭੇਜਾਂਗੇ ਤਾਂ ਹੀ ਆਪਾਂ ਲੁਧਿਆਣੇ ਨੂੰ ਖੜਾ ਕਰ ਸਕਦੇ ਹਾਂ। ਦੇਖੋ, ਲੁਧਿਆਣਾ ਇੱਕ ਇੰਡਸਟਰੀਅਲ ਹੱਬ ਹੈ, ਇਹਨੂੰ ਮੈਨਚੈਸਟਰ ਆਫ ਇੰਡੀਆ ਕਹਿੰਦੇ ਆ। ਸਭ ਤੋਂ ਵੱਧ sewing machine all over India 'ਚ ਪ੍ਰੋਡਕਸ਼ਨ ਕਿੱਥੇ ਆ? ਲੁਧਿਆਣੇ 'ਚ। ਜੇ ਆਪਾਂ ਸਾਈਕਲ ਪਾਰਟ ਦੀ ਮੈਨੂਫੈਕਚਰਿੰਗ ਦੇਖੀਏ, ਸਭ ਤੋਂ ਵੱਧ ਕਿੱਥੇ ਆ? ਲੁਧਿਆਣੇ 'ਚ। ਜੇ ਟੈਕਸਟਾਈਲ ਇੰਡਸਟਰੀ ਦੇਖੀਏ, ਸਭ ਤੋਂ ਵੱਧ ਪ੍ਰੋਡਕਸ਼ਨ ਕਿੱਥੇ ਆ? ਲੁਧਿਆਣੇ। ਲਗਭਗ 20,000 ਕਰੋੜ ਦੀ ਇੰਡਸਟਰੀ ਹੈ ਟੈਕਸਟਾਈਲ ਇੰਡਸਟਰੀ। ਬਟ ਉਹਦੇ ਬਦਲੇ ਲੁਧਿਆਣੇ ਨੂੰ ਕੀ ਮਿਲਿਆ? ਲੁਧਿਆਣੇ ਨੂੰ ਤਾਂ ਹਮੇਸ਼ਾ ਇਹਨਾਂ ਨੇ ਕੰਗਾਲ ਕੀਤਾ। ਤੇ ਇਸ ਕਰਕੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਇੱਕ ਵਧੀਆ ਇਮਾਨਦਾਰ ਲੀਡਰ ਨੇ, ਜਿਹੜੇ ਲੁਧਿਆਣੇ ਦਾ ਹੱਕ ਲੈ ਕੇ ਦੇਣਗੇ, ਜਿਹੜੇ ਇੱਥੋਂ ਦੇ ਮਿਹਨਤੀ ਲੋਕ ਨੇ ਉਹਨਾਂ ਨੂੰ ਖੜਾ ਕਰਨਗੇ। ਦੇਖੋ, ਹੁਣ ਭਾਜਪਾ ਨੇ ਰਾਜ ਕੀਤਾ ਪਿਛਲੇ 10 ਸਾਲਾਂ 'ਚ, ਤੁਸੀਂ ਉਹਨਾਂ ਦੀ ਪ੍ਰਾਪਤੀ ਦੇਖੋ ਕੀ ਆ। ਇਸ ਵੇਲੇ ਮਹਿੰਗਾਈ ਕਿੰਨੀ ਵੱਧ ਗਈ, ਸਿਲੰਡਰ 1000 ਰੁਪਏ ਪਹੁੰਚ ਗਿਆ, ਪੈਟਰੋਲ ਡੀਜ਼ਲ 100 ਰੁਪਏ ਪਹੁੰਚ ਗਿਆ, ਜਿਹੜਾ ਐਡੀਬਲ ਆਇਲ ਹੈ 200 ਰੁਪਏ ਕਿਲੋ ਪਹੁੰਚ ਗਿਆ, ਦਾਲਾਂ 200 ਰੁਪਏ ਕਿਲੋ ਪਹੁੰਚ ਗਿਆ। ਆਮ ਲੋਕਾਂ ਦੇ ਤਾਂ ਹੱਥੋਂ ਬਾਹਰ ਕਰਤਾ। ਆਮ ਲੋਕਾਂ ਦੀ ਕਮਾਈ ਘਟ ਗਈ, ਬੇਰੁਜ਼ਗਾਰੀ ਵੱਧ ਗਈ, ਪਰ ਮਹਿੰਗਾਈ ਵੱਧ ਗਈ। ਆਮ ਲੋਕਾਂ ਦਾ ਗੁਜ਼ਾਰਾ ਕਿੱਥੇ ਆ? ਤੇ ਇਸ ਕਰਕੇ ਹੁਣ ਪੰਜਾਬੀਆਂ ਕੋਲ ਮੌਕਾ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਓ। ਜੇ ਦੇਸ਼ ਦੇ ਲੋਕਤੰਤਰ ਨੂੰ ਬਚਾਉਣਾ ਹੈ, ਜੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਹੈ, ਤਾਂ ਹੀ ਅਸੀਂ ਜਿਤਾ ਸਕਦੇ ਹਾਂ।
ਤੇ
ਆਮ ਆਦਮੀ ਪਾਰਟੀ ਇਕਲੌਤੀ ਪਾਰਟੀ ਆ ਜਿਹੜੀ ਕੰਮ ਦੇ ਆਧਾਰ ਤੇ ਵੋਟ ਮੰਗਦੀ ਆ। ਬਾਕੀ ਪਾਰਟੀ ਹੈ ਨਾ ਕੋਈ ਨਫ਼ਰਤ ਦਾ ਬੀਜ ਬੀਜ ਰਿਹਾ ਹਨਾ, ਕੋਈ ਬਲੇਮ ਗੇਮ ਕਰ ਰਿਹਾ। ਸਿਰਫ ਆਮ ਆਦਮੀ ਪਾਰਟੀ ਆ ਜਿਹੜੇ ਕੰਮ ਦੇ ਆਧਾਰ ਤੇ ਵੋਟ ਮੰਗਦੀ ਆ। ਇਹ 2 ਸਾਲਾਂ 'ਚ ਤੁਸੀਂ ਸਵਾਲ ਪੁੱਛਿਆ ਸੀ ਕਿ ਕੀ ਕੰਮ ਕੀਤੇ ਆ। 2 ਸਾਲਾਂ 'ਚ ਲਗਭਗ 800 ਮੁਹੱਲਾ ਕਲੀਨਿਕ ਖੋਲ੍ਹਤੇ ਇਸ ਪਾਰਟੀ ਨੇ, ਲਗਭਗ 180 ਸਕੂਲ ਆਫ ਐਮੀਨੈਂਸ ਖੋਲ੍ਹਤੇ। ਟੋਟਲ ਹਲਕੇ ਕਿੰਨੇ? 117। ਤੇ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ, ਲਗਭਗ 44,000 ਨੌਕਰੀਆਂ ਦਿੱਤੀਆਂ, ਤੇ ਪਲੱਸ ਲੋਕਾਂ ਦੀ ਸਹੂਲਤਾਂ ਲਈ ਲੋਕਾਂ ਦੇ ਹੋਮ ਡਿਲੀਵਰੀ ਸਿਸਟਮ ਚਲਾਤਾ, ਹੋਮ ਸਰਵਿਸਿਜ਼ ਚਲਾਤੀਆਂ, ਤਾਂ ਜੋ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਏ ਤੇ ਕਰਪਸ਼ਨ ਦਾ ਸਾਹਮਣਾ ਨਾ ਕਰਨਾ ਪਏ। ਪਲੱਸ ਐਕਸ਼ਨ ਲਾਈਨ ਨੰਬਰ ਕੱਢਿਆ Bhagwant Mann ਸਾਹਿਬ ਨੇ ਕਰਪਸ਼ਨ ਦੇ ਖਿਲਾਫ। ਇਹ 2 ਸਾਲ ਦੀ, ਹਲੇ ਸਿਰਫ 2 ਸਾਲ ਦੀ ਪ੍ਰਾਪਤੀ ਦੱਸੀ, ਹਲੇ 3 ਸਾਲ ਪਏ ਆ। 3 ਸਾਲਾਂ 'ਚ ਅਸੀਂ Punjab ਦੀ ਨੁਹਾਰ ਕੰਪਲੀਟਲੀ ਬਦਲ ਦਾਂਗੇ। ਨੌਜਵਾਨਾਂ ਨੂੰ ਚੰਗਾ ਭਵਿੱਖ ਮਿਲੂਗਾ। ਜਿਹੜੇ ਨੌਜਵਾਨ ਸਾਡਾ ਸੂਬਾ ਛੱਡ ਛੱਡ, ਜਿਹੜਾ ਪਿਛਲੀਆਂ ਸਰਕਾਰਾਂ ਨੇ ਲੁੱਟਿਆ, ਰੁਝਾਨ ਬਣ ਗਿਆ ਸੀ ਨਾ ਕਿ ਸਾਡਾ ਸੂਬਾ ਛੱਡ ਛੱਡ ਜਾ ਰਿਹਾ ਸੀ, ਹੁਣ ਇਹੀ ਨੌਜਵਾਨ ਇਸੇ ਸੋਹਣੇ ਧਰਤੀ 'ਚ ਰਹੂਗਾ ਤੇ ਇਸੇ ਧਰਤੀ ਨੂੰ ਦੁਬਾਰਾ ਆਪਾਂ ਖੁਸ਼ਹਾਲੀ ਧਰਤੀ ਬਣਾਵਾਂਗੇ ਤੇ ਆਪਣੇ ਪੰਜਾਬੀਆਂ ਨੂੰ ਹੱਕ ਮਿਲੂਗਾ।